ਇੱਕ ਵਾਰੀ ਬੱਚਾ ਤੇ ਛੱਡ ਦੇ।
ਛੱਡ ਦੇ।
ਮੋਲ ਲਗਾਓ ਚੀਜ਼ਰ ਕੋਈ।
4 ਲੱਖ ਦੀ ਲੈ ਜਾਂਦੇ ਆ। ਨਹੀਂ, 4 ਲੱਖ ਦੀ ਲੈ ਜਾਂਦੇ ਆ।
ਬਾਈ ਕੋਲੇ ਤਿੰਨ ਨਗ ਨੇ ਬਾਈ ਕਿ ਦੋ?
ਤਿੰਨ।
ਤਿੰਨ ਨਗ ਨੇ, ਤੋਰ ਕੇ ਦਿਖਾਉਣਾ ਤੇ ਇੱਕ ਵਾਰੀ ਤੁਰਦੀ ਤੁਸੀਂ ਜਿਹੜੀ ਝੋਟੀ ਚੈੱਕ ਕਰ ਲਓ, ਤਾਜੀ ਸੂਈ ਹੋਈ ਆ ਤੇ ਥਣ ਹਵਾਨਾ ਜਮਾ ਫਸਵੇਂ ਲੇਵੇ ਦੀ ਆ, ਕੱਲਾ ਕੱਲਾ ਥਣ ਲੱਗਿਆ, ਸਿੰਗ ਥੋੜਾ ਜਿਹਾ ਖੁੱਲਾ ਬਾਈ ਤੇ ਚੰਗੀ ਝੋਟੀ ਤਿਆਰ ਹੋਈ ਹੋਈ ਆ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ, ਡਿਟੇਲ ਲੈ ਕੇ ਦੇਵਾਂਗੇ। ਮਗਰ ਤੁਸੀਂ ਦੇਖ ਸਕਦੇ ਹੋ ਬੱਚਾ ਕੱਟੀ ਆ ਤੇ ਤਾਜੀ ਸੂਈ ਹੋਈ ਆ, ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਤੇ ਬਾਈ ਕਿਹੜਾ ਪਿੰਡ ਹੈਗਾ?
ਪਿੰਡ ਆਪਣਾ ਮੰਡਵੀ ਹੈ।
ਮਾੜੀ?
ਮੰਡਵੀ।
ਮੰਡ?
ਮੰਡਵੀ, ਧਮਤਾਨ ਸਾਹਿਬ ਦੇ ਲਾਗੇ।
ਧਮਤਾਨ ਸਾਹਿਬ ਜਿੱਥੇ ਗੁਰਦੁਆਰਾ ਹੈਗਾ।
ਹਾਂ ਜੀ, ਹਾਂ।
ਠੀਕ ਆ। ਤੇ ਬਾਈ ਜੇ ਆਪਾਂ ਗੱਲ ਕਰ ਲਈਏ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਵੈਸੇ ਸੰਗਰੂਰ ਹੈ, ਅਸੀਂ ਹਰਿਆਣੇ ਦੇ ਹੱਦ ਤੇ।
ਹਰਿਆਣੇ ਦੇ ਹੱਦ ਤੇ?
ਹਾਂਜੀ।
ਹਰਿਆਣੇ 'ਚ ਹੀ ਪੈ ਜਾਂਦੇ ਹੋ?
ਹਾਂ, ਤਕਰੀਬਨ ਹਰਿਆਣੇ 'ਚ। ਸਾਡਾ ਲੈਣ ਦੇਣ ਹੀ ਹਰਿਆਣੇ 'ਚ ਹੈ।
ਊਂ ਪੰਜਾਬ 'ਚ ਆਪਣਾ?
ਊਂ ਪੰਜਾਬ 'ਚ ਪਿੰਡ।
ਮੰਨ ਲਾ ਸ਼ਹਿਰ ਹਰਿਆਣਾ ਪੈਂਦਾ।
ਸ਼ਹਿਰ ਹਰਿਆਣਾ ਪੈਂਦਾ ਸਾਨੂੰ।
ਵੀ ਹਰਿਆਣੇ ਦੇ
ਟੋਹਾਣਾ ਲੱਗਦਾ, ਨਰਵਾਣਾ ਲੱਗਦਾ ਸਾਨੂੰ, ਇਹ ਸਾਰੇ ਹਰਿਆਣੇ ਲੱਗਦੇ।
ਸਮਝ ਗਿਆ, ਵੱਜਦੇ ਹਰਿਆਣੇ ਦੇ ਹਨਾ?
ਹਾਂ, ਵੱਜਦੇ ਰਹੇ।
ਲੈ ਬਾਈ, ਬਾਰਡਰ ਇਹ ਤੇ ਰਹਿ ਗਏ ਜਿੱਥੇ ਧਮਤਾਨ ਸਾਹਿਬ ਗੁਰਦੁਆਰਾ ਹੈਗਾ ਤੇ ਬਾਕੀ ਦੁਨੀਆ ਦਰਸ਼ਨ ਕਰਨ ਵੀ ਜਾਂਦੀ ਹੈ ਤੇ ਉੱਥੇ ਬਾਈਆਂ ਦਾ ਜਿਹੜਾ ਪਿੰਡ ਰਹਿ ਜਾਂਦਾ ਹੈਗਾ। ਵੱਜਦੇ ਹਰਿਆਣੇ 'ਚ ਆ, ਬਸ ਬਾਰਡਰ ਤੇ ਆ ਜਾਂਦੇ ਵਿੱਚ ਹੀ ਸ਼ਹਿਰ ਬਾਈਆਂ ਨੂੰ ਹਰਿਆਣਾ ਪੈਂਦਾ, ਊਂ ਹੈ ਪੰਜਾਬ ਦੇ ਹਨਾ?
ਹਾਂ, ਹੈ।
ਹੈ ਪੰਜਾਬ ਦੇ। ਤੇ ਬਾਈ ਨਾਂ ਦੱਸਿਆ ਸੀ ਆਪਾਂ ਨੂੰ?
ਸੁਖਚੈਨ।
ਸੁਖਚੈਨ। ਸੁਖਚੈਨ ਬਾਈ, ਇੱਕ ਵਾਰ ਤਾਂ ਨੰਬਰ ਵੀ ਬੋਲ, ਮੋਬਾਈਲ ਨੰਬਰ।
ਨੰਬਰ 78370 23305।
ਸੁਖਚੈਨ, ਜੇ ਆਪਾਂ ਬਾਈ ਗੱਲ ਕਰ ਲਈਏ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਨੂੰ ਸੱਤਵਾਂ ਦਿਨ।
ਸੱਤਵਾਂ ਦਿਨ। ਠੀਕ ਆ, ਦੁੱਧ ਬਾਈ ਕਿੰਨਾ ਹੁਣ?
ਦੁੱਧ ਹੁਣ ਇਹਨੇ 11.5 ਨੈਟ ਤਿਆਰ ਕਰਿਆ।
ਲੈ ਮਿੱਤਰੋ, 11.5 ਦੁੱਧ ਨੈਟ, ਬਾਈ ਕਹਿੰਦਾ ਕੰਡਾ ਲਵਾ ਦੇਗਾ?
ਹਾਂਜੀ, ਹਾਂ, ਕੰਡਾ।
ਕੰਡਾ ਲਵਾ ਕੇ 11.5 ਦੀ ਫੁੱਲ ਗਾਰੰਟੀ ਦਿੰਦਾ।
14 ਕਿਲੋ ਦੀ ਓਟ ਆ ਊਂ।
14 ਕਿਲੋ ਦੀ ਓਟ ਦੇਊਗਾ। ਇਸ ਟਾਈਮ ਜਿਹੜਾ 11.5 ਕਿਲੋ ਦੁੱਧ ਤਿਆਰ ਆ ਤੇ ਮਗਰ ਕੱਟੀ ਹੈ, ਤਾਜੀ ਸੂਈ ਆ।
ਹਾਂ, ਤਾਜੀ ਸੂਈ, ਸੱਤਵਾਂ।
ਰੇਟ ਦੀ ਗੱਲ ਆਂਦੀ ਬਾਈ।
ਰੇਟ ਮੁੱਲ ਤੇ 1.40 ਕਰਦੇ ਆ, ਬਾਕੀ
ਮਾਣ ਤਾਣ ਕਿੰਨਾ ਕਰੇਗਾ?
1.25 ਲੱਖ ਦੀ ਦੇ ਦਾਂਗੇ, ਸਾਰਾ ਹੀ ਮਾਣ ਤਾਣ ਵਿੱਚ ਹੀ ਲਾ ਲੈ।
ਠੀਕ ਆ, 1,40,000 ਤੇ ਰੇਟ ਆ ਮਿੱਤਰੋ, 1,25,000 ਦੀ ਬਾਈ ਕਹਿੰਦਾ ਮਾਣ ਮੂਣ ਤਾਣ ਕਰਕੇ ਸਾਰਾ ਕੁਝ ਵਿੱਚੋਂ ਦੇ ਦਿਆਂਗੇ। ਤੇ ਜੇ ਕਿਸੇ ਮਿੱਤਰ ਪਿਆਰ ਦੇ ਸਮਝ ਚ ਆਉਂਦੀ ਹੈ ਤਾਂ ਬਾਈ ਸੁਖਚੈਨ ਨਾਲ ਰਾਬਤਾ ਕਰ ਲਿਓ। ਝੋਟੀ ਵਧੀਆ ਗੀ, ਤਾਜੀ ਸੂਈ ਹੋਈ ਆ, ਮਗਰ ਕੱਟੀ ਆ, ਦੁੱਧ 14 ਕਿਲੋ ਦੀ ਓਟ ਵੀ ਦੇ ਕੇ ਭੇਜਾਂਗੇ।
14 ਕਿਲੋ ਦੀ ਓਟ। ਹਾਂ, ਦੇ ਹੁਣ 11.5, ਬਾਕੀ 5-4 ਦਿਨਾਂ ਹਾਂ, ਜੇ ਮੈਲਾ ਡੇਗਣ ਲੱਗ ਰਹੀ।
ਇਹਦਾ ਮੈਲੇ ਮੂਲੇ ਤੇ ਲੱਗੂ। ਫੇਰ ਸਫਾਈ ਹੋ।
ਰਾਮ ਰਾਮ ਮੇਰੀ ਸਾਰੀ ਬਾਹਣਾਂ नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे।
उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਝੋਟੀ ਦੀ।
ਹੋਰ ਜੀ ਪ੍ਰਧਾਨ ਜੀ, ਠੀਕ ਹੋ?
ਵਧੀਆ ਬਾਈ ਜੀ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਸੁਖਚੈਨ, 2 ਨੰਬਰ ਤੇ ਝੋਟੀ ਹੈ ਬਾਈ ਜਿਹੜੀ, ਉਹ ਸੂਣ ਕਿੰਨਾ ਟਾਈਮ ਰਹਿੰਦਾ?
ਉਹ ਸੂਣ ਵਾਲੀ ਹੈ।
ਤੋਰ ਬਾਈ ਇਹਨੂੰ ਵੀ ਤੋਰ ਦੇ।
ਇਹਦੇ ਰਹਿ ਗਏ 7, 6 ਦਿਨ ਰਹਿ ਗਏ।
ਇਹਦੇ ਰਹਿ ਗਏ 6 ਦਿਨ ਤੇ ਵਧੀਆ ਤਿਆਰੀ ਚ ਆ ਮਿੱਤਰੋ, ਵੱਡੀ ਆ ਝੋਟੀ ਕੱਦ ਕਾਠ ਦੀ ਵੀ ਹਨਾ। ਤੇ ਸੁਖਚੈਨ ਬਾਈ, ਦੁੱਧ ਇਹ ਕਿੰਨਾ ਕੁ ਦੇਊਗੀ ਤੇਰੇ ਨਾੜਾਂ ਨੂੜਾਂ ਲੇਵੇ ਤੇ ਬਹੁਤ ਹਨਾ।
ਦੁੱਧ 17 ਕਿਲੋ। 17 ਕਿਲੋ ਦੁੱਧ ਦੀ ਗਾਰੰਟੀ ਹੈ।
ਲੈ ਮਿੱਤਰੋ, 17 ਕਿਲੋ ਬਾਈ ਕਹਿੰਦਾ ਦੁੱਧ ਦੀ ਗਾਰੰਟੀ, ਤੇ ਬਾਕੀ ਅਡਰ ਵੀ ਤੁਸੀਂ ਦੇਖ ਲਓ ਇੱਕ ਵਾਰੀ। ਹਜੇ ਹਫਤਾ ਲੈਂਦੀ ਆ।
ਅਜੇ ਬਹੁਤ ਬਣਾਉਣਾ, ਹਫਤਾ ਲੈਂਦੀ ਹੈ।
ਇੱਕ ਹਫਤੇ ਦਾ ਬਹੁਤ ਝੋਟੀ ਜਿਹੜੀ ਅਡਰ ਬਣਾ ਜੂਗੀ। ਤੇ ਥਣਾਂ ਸਪੇਸ ਬਹੁਤ ਸੋਹਣਾ ਤੇ ਲੇਵਾ ਬਾਈ ਸੁਖਚੈਨ ਬਿੰਦਿਆ ਪਿਆ ਨਾੜਾਂ ਨਾਲ ਹਨਾ, ਇੰਨੇ ਜ਼ਿਆਦੇ ਦੁੱਧ ਵਾਲੀਆਂ।
ਹਾਂ, ਦੁੱਧ 17 ਕਿਲੋ।
ਦੁੱਧ ਵਾਲੀਆਂ ਨਾੜਾਂ ਇੰਨੀਆਂ। ਇੱਕ ਵਾਰੀ ਲੇਵਾ ਦਿਖਾ ਬਾਈ ਸਰਬੀ ਨੇੜਿਓਂ ਕਰਕੇ। ਤੇ ਬਾਕੀ ਨਾੜਾਂ ਨੂੜਾਂ ਦੇਖੋ ਯਾਰ ਹਨਾ, ਲੇਵੇ ਤੇ ਕਮਾਲ ਕਰੀ ਪਈ ਹੈ ਜਮਾ। ਤੇ ਦੁੱਧ 17 ਕਿਲੋ ਦੀ ਬਾਈ ਗਾਰੰਟੀ ਦੇਊਗਾ।
ਗਾਰੰਟੀ ਹੈ 17।
ਤੇ ਸੁਖਚੈਨ, ਕਿੰਨਵੇਂ ਸੂਏ ਸੂ ਬਾਈ ਇਸ ਵਾਰ?
ਇਹ ਤੀਜੇ।
ਤੀਜੇ ਸੂਏ। ਤੇ ਰੇਟ ਕੀ ਕਰਿਆ ਇਹਦਾ?
ਰੇਟ ਇਹਦਾ 1.60 ਹੈ।
1,60,000। ਮਾਣ ਤਾਣ?
ਮਾਣ ਤਾਣ ਮੌਕੇ ਤੇ ਜਿੰਨਾ ਕਹੂਗਾ ਕਰ ਦਾਂਗੇ।
ਵੀ ਡੇਢ ਦੀ ਦੇ ਦਾਂਗੇ ਝੋਟੀ?
ਚਲੋ, ਡੇਢ ਚੋਂ ਹੋਰ ਥੋੜਾ ਜਿਹਾ ਮਾਣ ਕਰ ਦਾਂਗੇ।
ਕਰ ਦੇਂਗੇ। ਠੀਕ ਹੈ, ਬਾਈ ਕਹਿੰਦਾ ਡੇਢ, 1.60 ਰੇਟ ਕਰਦਾ, ਡੇਢ ਦੇ ਦਾਂਗੇ, ਮਾਣ ਤਾਣ ਉਹਦੇ ਵਿੱਚੋਂ ਵੀ ਕਰਾਂਗੇ ਕਹਿੰਦਾ। ਕੋਈ ਗੱਲ ਨਹੀਂ, ਜੇ ਝੋਟੀ ਫਿੱਟ ਆਉਂਦੀ ਹੈ ਕਿਸੇ ਦੇ ਤਾਂ ਦੇਖ ਸਕਦੇ ਹੋ, ਚੰਗੀ ਹਵਾਨੇ ਵਾਲੀ ਆ। ਤੇ ਇੱਕ ਹਫ਼ਤੇ ਦੇ ਵਿੱਚ ਤਾਂ ਇਹਨੇ ਮਿੱਤਰੋ
ਪਿਓਰ ਹਰਿਆਣੇ ਦੀ ਹੈ, ਧਮਤਾਨ ਸਾਹਿਬ ਦੀ ਖਾਸ।
ਧਮਤਾਨ ਸਾਹਿਬ ਦੀ ਲੱਗਦਾ ਬਾਈ, ਦੱਸੀ ਜਾਂਦੀ ਆ।
ਹਾਂ।
ਤੇ ਬਾਕੀ ਸਿੰਗ ਸੁੰਗ ਕੁੰਡਾ, ਝੋਟੀ ਚੰਗੀ ਹੈ, ਜੈਡ ਬਲੈਕ ਆ ਤੇ ਪੂਰੀ ਤਿਆਰ ਹੋਈ ਜਾਂਦੀ ਹੈ। ਇੱਕ ਹਫ਼ਤਾ ਜਿਹੜਾ ਹਜੇ ਪਿਆ।
ਬਹੁਤ ਬਹੁਤ ਬਣਾਉਣਾ।
1.5 ਲੱਖ ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ। ਝੋਟੀ 17 ਕਿਲੋ ਦੁੱਧ ਕਹਿੰਦਾ ਕੱਢਣਾ ਹੀ ਕੱਢਣਾ, ਗਾਰੰਟੀ ਦੇਵਾਂਗੇ। ਤੇ ਇੱਕ ਆਹ ਆ ਗਈ ਤੀਜੇ ਨੰਬਰ ਤੇ ਨਾ ਬਾਈ, ਇਹਨੂੰ ਵੀ ਤੋਰ ਕਰਾਂ। ਤੀਜੇ ਨੰਬਰ ਤੇ ਇਹ ਵੀ ਝੋਟੀ ਆਪਣੇ ਕੋਲੇ ਬਾਈ ਕੋਲੇ ਹੈਗੀ ਹੈ, ਤਿੰਨ ਨਗ ਸੀਗੇ। ਤੇ ਇਹ ਵੀ ਤਾਜ਼ੀ ਸੂਈ ਇਸੇ ਜਾਣਾ।
ਤਾਜ਼ੀ ਸੂਈ, ਅੱਜ ਇਹਨੂੰ ਛੇਵਾਂ ਦਿਨ।
ਛੇਵਾਂ ਦਿਨ ਆ।
ਮਗਰ ਕੱਟੀ ਹੈ।
ਠੀਕ ਆ ਬਾਈ। ਤੇ ਦੁੱਧ ਹੁਣ ਕਿੰਨਾ ਸੁਖਚੈਨ?
ਇਹਦੇ ਥੱਲੇ 13 ਕਿਲੋ ਨੈਟ ਤਿਆਰ ਹੈ ਹੁਣ।
ਥੋੜਾ ਜਿਹਾ ਥਣਾਂ
15 ਕਿਲੋ ਦੁੱਧ ਦੀ ਗਾਰੰਟੀ ਹੈ ਇਹਦੀ।
ਥੋੜਾ ਥਣਾਂ ਮਾਰ ਪਾ ਗਈ ਹੈ ਨਾ।
ਬਸ ਥੋੜੇ ਜਿਹੇ ਇਕੱਠੇ ਜਿਹੇ ਰੱਖਦੀ ਹੈ, ਪਰ ਦੁੱਧ ਬੜਾ।
ਜਿਵੇਂ ਇਹਨਾਂ ਥਣ ਨੇ ਥੋੜਾ ਜਿਹਾ
ਕੱਲੇ ਕੱਲੇ ਨੇ ਤੇ ਥੋੜੇ ਜਿਹੇ ਇਕੱਠੇ।
ਥੋੜਾ ਜਿਹਾ ਇਕੱਠੇ ਰੱਖ ਗਈ ਥਣ। ਤੇ
2 ਕਿਲੋ ਦੇ ਮੂਹਰਲੇ ਮੂਹਰਲੇ ਥਣਾਂ ਚ ਦੁੱਧ।
ਅਗਾੜੀ?
ਹਾਂ, ਅਗਾੜੀ 2 ਕਿਲੋ।
2 ਕਿਲੋ ਦੀ ਬਾਈ ਅਗਾੜੀ ਦੱਸਦਾ ਤੇ ਬੋਰੀ ਵਾਲਾ ਲੇਵਾ ਲੱਗਿਆ ਹਨਾ?
ਹਾਂ।
ਬੋਰੀ ਵਾਲਾ ਲੇਵਾ ਲੱਗਿਆ ਮਿੱਤਰੋ, ਤੇ 2 ਕਿਲੋ ਦੀ ਅਗਾੜੀ ਆ ਇਸ ਟਾਈਮ। ਸੂਈ ਨੂੰ ਹੋ ਗਏ ਦਿਨ?
ਛੇਵਾਂ।
ਛੇਵਾਂ ਦਿਨ। ਹੁਣ ਦੁੱਧ ਬਾਈ ਕਿੰਨਾ ਪੂਰਾ ਭਰਾ?
ਹੁਣ 13 ਨੈਟ ਹੈ ਇਹਦੇ ਥੱਲੇ।
ਪੂਰਾ?
ਪੂਰਾ। ਇਹਦੇ ਨਹੀਂ ਕਿਹਾ 15 ਵੀ, 11, 11.5, 11.5 ਹੀ ਦੱਸੀ।
ਕੰਡਾ ਲਾ ਦਿਆਂਗੇ।
ਹਾਂ, ਕੰਡਾ ਲਾ ਦਿਆਂਗੇ, 13 ਦਾ ਇਹਦਾ, 11.5 ਦਾ ਇਹਦਾ। ਉਹ ਬੱਚਾ ਮਾਰਿਆ ਜਗਤਾ।
ਤੇ ਬੋਚੀ ਬਾਈ, ਬੋਚੀ ਮਾੜਾ ਜਿਹਾ। ਤੇ ਰੇਟ ਬਾਈ ਕੀ ਕਰਤਾ ਸੁਖਚੈਨ ਇਹਦਾ?
ਇਹਦਾ ਮੁੱਲ ਕਰਦੇ ਆ 1.30, 1.15 ਦੀ ਛੱਡ ਦਾਂਗੇ।
1.15 ਦੀ ਦੇ ਦਿਆਂਗੇ।
ਹਾਂ, ਦੇ ਦਿਆਂਗੇ।
ਤੇ ਕਿੰਨਾ ਕੁ ਦੁੱਧ ਪਾਊ ਤੇਰੇ ਹਿਸਾਬ ਨਾਲ ਹੋਰ?
ਇਹਨੇ ਜੇ ਕੋਈ ਵਧੀਆ ਸੇਵਾ ਕਰੂਗਾ ਤੇ 16 ਕਿਲੋ ਦੁੱਧ ਪਾਊਗੀ, ਜੇ ਨਾਰਮਲ ਸੇਵਾ ਤੇ 13 ਤੇ 23 ਜਾਣਾ।
ਦੇ ਹੀ ਜਾਊ।
ਹਾਂ, ਜੇ ਥੋੜੀ ਜਿਹੀ ਵਧੀਆ ਸੇਵਾ ਕਰੂਗਾ, 16 ਕਿਲੋ ਦੁੱਧ ਤੇ ਪਹੁੰਚ ਜੂ।
ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਲਿਓ ਇੱਕ ਵਾਰੀ। ਬਾਈ, ਐਡਰੈਸ ਹੋਰ ਬੋਲ ਦੇ।
ਮੰਡਵੀ ਪਿੰਡ ਆਪਣਾ, ਧਮਤਾਨ ਸਾਹਿਬ ਦੇ ਲਾਗੇ।
ਗੁਰਦੁਆਰਾ ਧਮਤਾਨ ਸਾਹਿਬ ਦੇ ਲਾਗੇ ਆ।
ਹਾਂ, 7 ਕਿਲੋਮੀਟਰ ਪਿੰਡ।
7 ਕਿਲੋਮੀਟਰ ਉੱਥੋਂ ਗੁਰਦੁਆਰੇ ਤੋਂ।
ਹਾਂ।
7 ਕਿਲੋਮੀਟਰ ਵਾਟ ਆ ਧਮਤਾਨ ਸਾਹਿਬ ਗੁਰਦੁਆਰੇ ਤੋਂ। ਤੇ ਬਾਕੀ ਬਾਈ ਹੈ ਪੰਜਾਬ ਦੇ ਆ, ਬਾਰਡਰ ਹਰਿਆਣਾ ਰਹਿ ਜਾਂਦਾ, ਲੈਣ ਦੇਣ ਹਰਿਆਣੇ ਦੇ ਵਿੱਚ ਕਰਦੇ, ਆੜ੍ਹਤ ਉਧਰ ਹਨਾ?
ਸਾਰਾ ਲੈਣ ਦੇਣ ਸਾਡਾ ਹਰਿਆਣੇ 'ਚ।
ਹਰਿਆਣੇ 'ਚ।
ਇਹ ਮੰਡੀ ਨਗਦਾ ਕਰਕੇ ਆਇਆ, ਨਹੀਂ ਤੇ ਸਾਡੇ ਉੱਥੇ 40 ਦਿਨ ਦੀ ਉਧਾਰ ਹੈ। 5 ਰੁਪਏ ਸੈਂਕੜੇ ਦੀ ਛੋਟ ਹੈ।
ਛੋਟ।
ਹਾਂ, ਸਾਡੇ ਦੋ ਚੀਜ਼ਾਂ ਨੇ।
ਤੇ ਬਾਈ, ਇੱਕ ਵਾਰੀ ਨੰਬਰ ਹੋਰ ਬੋਲ ਸੁਖਚੈਨ।
7837023305।
ਲੈ ਬਾਈ ਨਾਲ ਸੰਪਰਕ ਕਰ ਲਓ ਮਿੱਤਰੋ। ਤੇ ਬਾਕੀ ਹਰਿਆਣੇ ਦਾ ਮਾਲ ਹੀ ਹੁੰਦਾ, ਕਿਉਂਕਿ ਰਹੀ ਹਰਿਆਣੇ 'ਚ ਗਈ, ਚੰਗੀਆਂ ਝੋਟੀਆਂ ਨੇ। ਤੇ ਬਾਕੀ ਕਈ ਵਾਰ ਸੁਖਚੈਨ ਵਪਾਰ ਕਰਦੇ ਹੋ ਬਾਈ?
ਲੈ ਵੇਚ ਕਰ ਲੈਂਦੇ ਹਾਂ।
ਕਰ ਲੈਂਦੇ ਹੋ। ਕਈ ਵਾਰ ਕੋਈ ਅਗਲਾ ਜੇ ਵੀ ਸਾਨੂੰ ਉਧਰੋਂ ਦਵਾ ਦਿਓ, ਕੋਈ ਦਵਾ ਦੋਗੇ?
ਹਾਂਜੀ, ਮਾਲ ਉਹਦਾ ਪੂਰਾ ਕਰਾ ਕੇ ਭੇਜਾਂਗੇ।
ਠੀਕ ਆ। ਕੋਈ ਵੀ
ਸਾਡੇ ਵੱਲ ਪਿੰਡਾਂ 'ਚ ਜੇ ਆਉਣਾ ਵੀ ਹੋਵੇ, ਇੱਕ ਤਾਂ ਦੁੱਧ ਦੀ ਤਸੱਲੀ ਹੈ। ਜਿਹੜਾ ਮਰਜ਼ੀ ਆ ਸਕਦਾ।
ਜਿੰਨਾ ਕਹਤਾ ਉਨੀ ਹੋਊ।
ਹਾਂ, ਉਨਾ ਹੀ ਹੋਊ।
ਵੀ ਘੱਟ ਨਹੀਂ ਹੁੰਦਾ?
ਹਾਂ, ਨਾ, ਘੱਟ ਨਹੀਂ ਹੋਣਾ ਦੁੱਧ। ਜਿੰਨਾ ਅਗਲੇ ਨੇ ਜੇ 12 ਕਹਿਤਾ 12 ਨਿਕਲੂ, ਜੇ 18 ਕਹਿਤਾ 18 ਹੀ ਨਿਕਲੂ।
ਲੈ ਮਿੱਤਰੋ, ਜੇ ਕਿਸੇ ਨੇ ਉੱਥੇ ਜਾ ਕੇ ਖਰੀਦਣੀ ਆ ਪਿੰਡਾਂ ਦੇ ਵਿੱਚੋਂ, ਅਗਲਾ ਕਹਿੰਦਾ ਹਰਿਆਣੇ ਚ ਝੋਟੀਆਂ ਲਿਆਉਣੀਆਂ, ਤਾਂ ਬਾਈ ਸੁਖਚੈਨ ਕੋਲੇ ਵਗ ਜਿਓ, ਫੋਨ ਕਰ ਲਿਓ, ਰਹਿਣ ਸਹਿਣ ਦਾ ਪ੍ਰਬੰਧ ਹੈਗਾ।
ਹਾਂਜੀ। ਸਭ ਕੁਛ।
ਠੀਕ ਆ, ਵਧੀਆ ਤੁਹਾਨੂੰ ਡੰਗਰ ਦਵਾ ਕੇ ਤੋਰੂਗਾ। ਤੇ ਜੇ ਤੁਸੀਂ ਇਹਨਾਂ ਦਾ ਸੌਦਾ ਕਰਨਾ ਤਾਂ ਪੂਰੀ ਜਾਣਕਾਰੀ ਸੁਖਚੈਨ ਤੋਂ ਲੈ ਕੇ ਦੁੱਧ ਮਿਣ ਕੇ ਗਾਰੰਟੀ ਨਾਲ ਇਹ ਵੀ ਖਰੀਦ ਸਕਦੇ।
ਹਾਂਜੀ।
ਮਿੱਤਰੋ, ਮਾਨਸਾ ਮੰਡੀ ਤੇ ਵੀ ਯਾਰ ਬਹੁਤ ਡਬਲ ਮੈਂਸ ਆਈ ਹੈ ਤੇ ਤੁਸੀਂ ਦੇਖ ਲਓ ਆਪ ਹੀ ਨਾ, ਤੇ ਕੱਦ ਵਿੱਡ ਤੇ ਢਾਂਚਾ, ਬਾਡੀ ਢਾਂਚਾ ਦੇਖੋ। ਤੇ ਇਹ ਆ ਡਬਲ ਮੈਂਸ ਮਾਨਸਾ ਮੰਡੀ ਤੇ ਪਹੁੰਚੀ ਹੋਈ ਸੀਗੀ, ਪੂਰੀ ਸਭ ਤੋਂ ਵੱਡੀ ਮੱਝ ਜਮਾਂ ਹਨਾ ਜੇ ਆਪਾਂ ਕਹਿ ਦਈਏ। ਤੇ ਹਵਾਨਾ ਹਵੂਨਾ ਇਹ ਤਿਆਰ ਕਰਦੀ ਹੁੰਦੀ ਆ, ਕੱਚੀ ਆ, ਕਿੰਨੇ ਟਾਈਮ ਦੀ, ਕਿੰਨਾ ਕੁ ਟਾਈਮ ਲੱਗੂ, ਉਹ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਇੱਕ ਵਾਰੀ ਬਾਈ ਨੂੰ ਬੰਨ੍ਹ ਰਹਿਣ ਦਿਓ। ਤੇ ਮੱਝਾਂ ਦੋ ਵਰਗੀ ਲੱਗਦੀ ਹੈ, ਜੇ ਆਪਾਂ ਦੋ ਵਰਗੀ ਕਹਦੇ ਨਾ ਮਿੱਤਰੋ, ਤਾਂ ਤੁਸੀਂ ਚੈੱਕ ਕਰ ਲਓ, ਦੋ ਮੱਝਾਂ ਨਾਲ ਦੀ ਜਿਹੜੀ ਮੱਝ ਲੱਗਦੀ ਹੈ ਹਨਾ। ਤੇ ਬਾਕੀ ਡਬਲ ਆ ਢਾਂਚਾ, ਸਾਰੀ ਗੱਲਬਾਤ ਕਰਦੇ ਆ ਬਾਈ ਨਾਲ ਤੇ ਡਿਟੇਲ ਪੁੱਛ ਕੇ ਦਿੰਨੇ ਆ। ਉਰੇ ਆ ਬਾਈ।
ਹਾਂਜੀ ਬਾਈ ਜੀ।
ਉਧਰ ਨੂੰ ਮੂੰਹ ਕਰਕੇ ਖੜ ਜਾ। ਤੇ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸੋ ਬਾਈ।
ਆਪਣਾ ਨਾਮ ਜੀ ਅਮਰੀਕ ਸਿੰਘ ਹੈ।
ਠੀਕ ਆ, ਉਹਨਾਂ ਨੂੰ ਅਮਰੀਕ ਸਿੰਘ। ਬਾਈ ਅਮਰੀਕ, ਪਿੰਡ ਕਿਹੜਾ ਹੈਗਾ?
ਆਪਣਾ ਦਗਾਲ ਪਿੰਡ।
ਬਾਈ ਮਾੜਾ। ਤੇ ਦੀਵਾਨ?
ਦਗਾਲ ਪਿੰਡ ਜੀ, ਦਗਾਲ।
ਦਗਾਲ।
ਹਾਂਜੀ।
ਕਿੱਥੇ ਰਹਿ ਗਏ, ਸੰਗਰੂਰ ਚ?
ਆ ਪਾਤੜਾਂ ਦੇ ਕੋਲ ਹੀ ਜੀ।
ਜ਼ਿਲ੍ਹਾ ਸੰਗਰੂਰ ਪੈਂਦਾ?
ਜ਼ਿਲ੍ਹਾ ਸੰਗਰੂਰ, ਹਾਂ।
ਠੀਕ ਆ, ਦਗਾਲ।
ਨਾ, ਜ਼ਿਲ੍ਹਾ ਪਟਿਆਲਾ ਹੈ।
ਪਟਿਆਲਾ।
ਹਾਂ।
ਬਿੱਟੂ ਦਗਾਲ ਵਾਲਾ ਪਿੰਡ ਕਿਹੜਾ?
ਹਾਂ ਹਾਂ, ਬਿੱਟੂ ਦਗਾਲ ਪਿੰਡ।
ਕਬੱਡੀ ਖੇਡਿਆ ਸੀ ਜਿਹੜਾ?
ਹਾਂਜੀ, ਹਾਂ।
ਠੀਕ ਆ, ਜ਼ਿਲ੍ਹਾ ਪਟਿਆਲਾ ਪੈ ਜਾਂਦਾ ਮਿੱਤਰੋ, ਦਗਾਲ ਪਿੰਡ ਆ। ਤੇ ਨੰਬਰ ਬੋਲੀਂ ਬਾਈ ਇੱਕ ਵਾਰੀ ਤਾਂ।
ਆਪਣਾ ਨੰਬਰ ਜੀ 98763 84141।
ਠੀਕ ਆ ਬਾਈ, ਵਪਾਰ ਕਰਦੇ ਕਿ ਵੈਸੇ ਹੀ ਘਰੇ ਰੱਖੀ ਹੋਈ ਸੀ?
ਨਾ, ਆਪਣੇ ਘਰ ਦੀ ਮੱਝ ਹੈ ਜੀ।
ਘਰ ਦੀ?
ਹਾਂਜੀ।
ਠੀਕ ਆ, ਤੇ ਕਿੰਨਵੇਂ ਸੂਏ ਸੂ ਬਾਈ ਇਸ ਵਾਰ?
ਇਹ ਹੁਣ ਤੀਸਰੇ ਸੂਣੀ ਹੈ ਜੀ।
ਤੀਜੇ?
ਹਾਂਜੀ।
ਠੀਕ ਆ, ਕੈ ਦਿਨ ਰਹਿ ਗਏ ਬਾਈ?
ਇਹ 7-8 ਦਿਨ ਲੈਗੀ ਜੀ।
ਹਫਤਾ ਲੈ ਜੂ?
ਹਫਤਾ ਲੈ ਜੀ।
ਲੈ ਮਿੱਤਰੋ, ਹਫਤਾ ਲੈ ਜੂ, ਹਫਤੇ ਦੇ ਵਿੱਚ ਤਾਂ ਜਿਹੜਾ ਇਹਨੇ ਬਹੁਤ ਤਿਆਰ ਹੋ ਜਾਣਾ।
ਹਾਂਜੀ।
ਤੇ ਵੱਡੀ ਮੱਝ ਯਾਰ, ਚਾਹੇ ਮੰਝਾੜਾ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਝਾੜਾ ਲੋ ਹਨਾ, ਉਹ ਗੱਲ ਹੋ ਜਾਂਦੀ ਆ।
ਹਾਂਜੀ।
ਦੋ ਮੱਝਾਂ ਜਿੰਨੀ ਮੱਝ ਹੈਗੀ, ਮੰਨ ਲਓ ਮੱਝ 'ਚ ਮੰਨ ਲਾ 3 ਜਾਂ 4 ਕੁਇੰਟਲ ਵਜਨ ਹੁੰਦਾ ਤੇ ਇਹਦੇ ਵਿੱਚ 6 ਤੋਂ ਉੱਪਰ ਹੋਊਗਾ।
ਹਾਂਜੀ।
ਕਿਉਂਕਿ ਕੱਦ ਵੱਡ ਢਾਂਚਾ ਜਿਹੜਾ ਵੱਡਾ ਹੈਗਾ। ਤੇ ਦੁੱਧ ਬਾਈ ਪਿਛਲੀ ਵਾਰ ਕਿੰਨਾ ਕੱਢਿਆ ਸੀ?
ਦੁੱਧ ਹੀ ਚੋਇਆ 18-19 ਕਿਲੋ ਚੋਇਆ ਜੀ।
ਠੀਕ ਆ।
ਹਾਂਜੀ।
ਐਤਕੀ ਤਾਂ ਆਪਾਂ ਮੰਨ ਲਾ ਵੱਧ ਉਮੀਦ ਲਾ ਕੇ ਚੱਲਦੇ ਹੋਵਾਂਗੇ।
ਹਾਂਜੀ ਹਾਂ।
18-19 ਕਿਲੋ ਪਿਛਲੀ ਵਾਰ ਕੱਢਿਆ।
ਦੁੱਧ 20 ਤੋਂ ਉੱਪਰ ਕੱਢਣਾ ਚਾਹੀਦਾ ਕਹਿੰਦਾ, 20 ਜਮਾ ਨਾਰਮਲ ਸੇਵਾ ਕੱਢਦੇ ਆ ਜੀ 18-19 ਕਿਲੋ ਦੁੱਧ।
ਤੋਂ ਉੱਪਰ ਕੱਢਣਾ। ਵੀ ਐ ਨਹੀਂ ਹੈਗਾ ਵੀ ਉਹ ਚੀਜ਼ਾਂ ਪਾਲਾ ਪਾਲਾ।
ਹਾਂ, ਇਹ ਨਹੀਂ ਵੀ।
ਠੀਕ ਆ, ਸਹੀ ਗੱਲ ਬਾਈ। ਤੇ ਬਾਈ ਕਹਿੰਦਾ ਨਾਰਮਲ ਜੀ ਸੇਵਾ ਤੇ ਕਹਿੰਦਾ 18 ਕਿਲੋ ਦੁੱਧ ਕੱਢ ਦਿੰਦੀ ਆ, ਤੇ ਐਤਕੀ ਕਹਿੰਦਾ 20 ਤੋਂ ਵੱਧ ਉਮੀਦ ਲਾਉਣੇ ਆ। ਤੇ ਘਰ ਦੀ ਮੱਝ ਹੈਗੀ, ਥੋੜਾ ਸੱਟ ਸੁੱਟ ਵੱਜ ਜਾਂਦੀ ਚੜਨ ਲੱਗੇ ਤੇ ਉਹਦਾ ਕਰਕੇ ਆ ਮਾੜੀ ਵੱਜ ਗਈ। ਤੇ ਬਾਕੀ ਬਾਈ ਰੇਟ ਦੀ ਗੱਲ ਆ ਜਾਂਦੀ ਆ।
ਰੇਟ ਬਾਈ 2.25 ਲੱਖ ਮੰਗਦੇ ਆ।
2.25?
ਹਾਂਜੀ।
ਮਾਨਤਾਨ ਕਿੰਨਾ ਕਰ ਦੇਂਗੇ?
ਮੌਕੇ ਤੇ ਕਰ ਦਾਂਗਾ ਜੀ ਮਾਨਤਾਨ।
ਠੀਕ ਹੈ, ਰੇਟ ਬਈ ਮੰਡੀ ਦਾ ਹਿਸਾਬ ਕਰਦੇ ਨੇ 2.25 ਲੱਖ ਰੁਪਈਆ। ਠੀਕ ਆ, ਚੀਜ਼ ਦਾ ਮੁੱਲ ਹੁੰਦਾ, ਜਦੋਂ ਤੁਸੀਂ ਦੇਖੋ ਕੋਲੇ ਆ ਕੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਹਾਂ ਚੀਜ਼ ਆ। ਤੇ ਬਾਕੀ ਹਜੇ ਕੱਚੀ ਹੈਗੀ।
ਹਾਂਜੀ।
ਹਫ਼ਤੇ ਦੀ ਵੱਧ ਵੀ ਜਾ ਸਕਦੀ, ਕਈ ਵਾਰ 10 ਦਿਨ ਵੀ ਜਾ ਸਕਦੀ।
ਹਾਂਜੀ ਹਾਂ।
ਤੇ ਉਹ ਜਾਣੇ ਤਿਆਰ ਹੁੰਦਾ ਹੋਣਾ। ਤੇ ਬਾਕੀ ਰੇਟ 2.25 ਆ, ਮਾਨਤਾਨ ਹੋ ਜੂਗਾ। ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਦੁਗਾਲ ਆ, ਜ਼ਿਲ੍ਹਾ ਪਟਿਆਲਾ ਪੈਂਦਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਨੰਬਰ 98763 ਜੀ 84141।
ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਤਸੱਲੀ ਜਿਹੜੀ ਕਰਕੇ ਤੁਸੀਂ ਫੇਰ ਝੋਟੀ ਖਰੀਦ ਸਕਦੇ ਹੋ। ਘਰ ਦੀ ਮੱਝ ਹੈਗੀ, ਵਧੀਆ ਸ਼ੌਂਕ ਨਾਲ ਪਾਲੀ ਹੋਈ ਹੈ। ਲੈ ਮਿੱਤਰੋ ਨਾ ਬਾਈ ਇੱਕ ਮਿੰਟ ਇੱਥੇ ਖੜਾ, ਬਾਈ ਕੱਟੀ ਲੈ ਕੇ ਆਇਆ ਤੇ ਕੱਟੀ ਸੋਹਣੀ ਆ। ਵਿੱਚ ਭਰਾਵਾਂ ਦੇ ਫੋਨ ਅੱਜ ਵੀ ਆਏ ਸੀ, ਕਹਿੰਦੇ ਬਈ ਕੱਟੀਆਂ ਆਉਂਦੀਆਂ ਮਾਨਸਾ ਮੰਡੀ ਦੇ, ਕੱਟੀਆਂ ਪਹੁੰਚ ਜਾਂਦੀਆਂ ਬਈ ਟਾਮਾ ਡਾਲੀਆਂ, ਚੰਗੀਆਂ ਵੀ ਆ ਜਾਂਦੀਆਂ ਵਿੱਚ, ਮਾੜੀਆਂ ਵੀ ਆ ਜਾਂਦੀਆਂ। ਤੇ ਆਹ ਕੱਟੀ ਨਾ ਚੰਗੀ ਖੜੀ ਆ ਵਧੀਆ, ਤੇ ਘਰ ਦੀ ਕੱਟੀ। ਵਪਾਰ ਤਾਂ ਨਹੀਂ ਕਰਦੇ ਬਾਈ?
ਨਾ ਨਾ, ਵਪਾਰ ਨਹੀਂ।
ਠੀਕ ਆ, ਪਹਿਲਾਂ ਤਾਂ ਨਾਮ ਦੱਸੀ ਬਾਈ।
ਨਾਮ ਪ੍ਰਭਜੋਤ ਸਿੰਘ ਜੀ।
ਪ੍ਰਭਜੋਤ, ਪ੍ਰਭਜੋਤ ਪਿੰਡ ਬਾਈ?
ਕੋਟਲੀ ਖੁਰਦ ਜੀ।
ਕੋਟਲੀ ਖੁਰਦ, ਛੋਟੀ ਕੋਟਲੀ?
ਹਾਂਜੀ, ਛੋਟੀ ਕੋਟਲੀ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਪੈਂਦਾ।
ਬਠਿੰਡਾ ਪੈਂਦਾ ਹਨਾ, ਵੱਡੀ ਕੋਟਲੀ ਮਾਨਸਾ।
ਹਾਂ ਜੀ।
ਛੋਟੀ ਕੋਟਲੀ ਬਾਈ ਦਾ ਪਿੰਡ ਆ, ਜ਼ਿਲ੍ਹਾ ਬਠਿੰਡਾ ਪੈਂਦਾ। ਤੇ ਪ੍ਰਭਜੋਤ ਇੱਕ ਵਾਰੀ ਨੰਬਰ ਬੋਲ ਬਾਈ।
84275 ਜੀ 70946।
ਠੀਕ ਆ, ਤੇ ਜੇ ਆਪਾਂ ਗੱਲ ਕਰ ਲਈਏ ਬਈ ਕੱਟੀ ਕਿੰਨੇ ਕੁ ਟਾਈਮ ਦੀ ਆ?
ਕੱਟੀ ਸਾਲੀ 16 ਕੁ ਮਹੀਨੇ ਦੀ।
16 ਕੁ ਮਹੀਨਿਆਂ ਦੀ, ਘਰ ਦੀ ਆਪਣੀ?
ਹਾਂਜੀ, ਆਪਣੇ ਘਰ ਦੀ, ਘਰ।
ਠੀਕ ਆ, ਵਪਾਰ ਤੁਸੀਂ ਕਰਦੇ ਨਹੀਂ ਹਨਾ?
ਨਾ ਨਾ, ਵਪਾਰ ਨਹੀਂ।
ਤੇ ਵੈਸੇ ਵੀ ਆਪਾਂ ਮੰਨ ਲਓ ਵੱਧ ਜਾਂਦੇ ਪਸ਼ੂ ਕਈ ਵਾਰ ਵੇਚਦੇ ਨੇ ਹਨਾ?
ਵੱਧ ਜਾਂਦੇ ਜਦੋਂ ਵੇਚਦੇ।
ਤੇ ਇਹਦੀ ਮਾਂ ਹੈਗੀ ਆਪਣੇ ਕੋਲੇ?
ਹਾਂਜੀ, ਆਪਣੀ।
ਦੁੱਧ ਕਿਵੇਂ ਚੰਗਾ?
18 ਕਿਲੋ ਦੁੱਧ ਹੈ ਜੀ।
ਠੀਕ ਆ, ਵਧੀਆ ਚੰਗੇ ਦੁੱਧ ਰਿਕਾਰਡ ਵਾਲੀ ਆ।
ਤੇ ਵਧੀਆ ਚੰਗੇ ਦੁੱਧ ਰਿਕਾਰਡ ਵਾਲੀ ਆ ਬਾਈ ਜੀ, ਜੈਡ ਬਲੈਕ ਆ। ਤੇ ਚਾਰੇ ਪਾਸੋਂ ਕੱਟੀ ਤੁਸੀਂ ਵੇਖ ਸਕਦੇ ਹੋ, ਸਿੰਗ ਸੁੰਗ ਕੁੰਡਾ ਕਰਦੀ ਜਾਂਦੀ ਆ। ਤੇ ਪ੍ਰਭਜੋਤ, ਅੱਜ ਬਈ ਆਪਣਾ ਮਨ ਬਣ ਗਿਆ ਵੇਚਣ ਦਾ?
ਹਾਂਜੀ।
ਤੇ ਕੀ ਰੇਟ ਰੂਟ ਕਰਿਆ?
55,000 ਜੀ।
55,000। ਮਾਣ ਤਾਨ ਹੋ ਜਾਊਗਾ?
ਹਾਂਜੀ, ਮਾਣ ਤਾਨ।
ਰੇਟ ਬਾਹਲਾ ਨਹੀਂ ਕਰੀ ਜਾਂਦਾ?
ਨਾ, ਲੈਣ ਦੇਣੀ ਹੈ ਜੀ।
ਠੀਕ ਆ, ਲੈਣ ਦੇਣੀ ਆ। ਠੀਕ ਆ, ਲੈ ਮਿੱਤਰੋ, ਰੇਟ 55,000 ਆ। ਬਾਕੀ ਬਾਈ ਕਹਿੰਦਾ ਮਾਣ ਤਾਨ ਮਾੜਾ ਮੋਟਾ ਤਾਂ ਹੋ ਜੂ ਮੌਕੇ ਤੇ। ਪਿੰਡ ਬਾਈ ਦਾ ਕੋਟਲੀ ਛੋਟੀ ਹੈ, ਜ਼ਿਲ੍ਹਾ ਬਠਿੰਡਾ ਰਹਿੰਦਾ। ਇੱਕ ਵਾਰੀ ਪ੍ਰਭਜੋਤ ਨੰਬਰ ਹੋਰ ਬੋਲ ਦੇ ਬਾਈ।
8427570946 ਜੀ।
ਪਿੱਠ ਪੁੜਾ ਚੰਗਾ ਤੇ ਕੱਟੀ ਦਾ, ਤੇ ਬਾਕੀ ਥਣ ਥੁਣ ਨੇ ਜਿਹੜੇ ਚੰਗੇ ਨੇ, ਕੱਲਾ ਕੱਲਾ ਸਪੇਸ ਤੇ ਵਧੀਆ ਬਣਤਰ ਬੁੰਤਰ, ਬੋਡੀ ਢਾਂਚਾ ਤੇ ਜੈਡ ਬਲੈਕ ਆ, ਵਧੀਆ ਕੱਟੀ, ਥੋੜੀ ਸਾਂਭ ਕੇ ਬਸ ਹੁਣੀ ਮੰਨ ਲਓ ਵੀ ਕਾਬਲ ਆ। ਬੋਲੀ ਬੁਲੀ ਤਾਂ ਨਹੀਂ ਹੈਗੀ ਹਜੇ?
ਨਹੀਂ, ਹਜੇ ਬੋਲੀ ਨਹੀਂ।
ਠੀਕ ਆ, ਬਸ ਕਾਬਲ ਹੀ ਹੈਗੀ, ਮੰਨ ਲਓ ਸਾਉਣ ਦੇ ਵਿੱਚ ਜਿਹੜਾ ਸਾਂਭ ਜਾਣਾ ਇਹ ਕੱਟੀ ਨੇ। ਤੇ ਬਾਕੀ ਪ੍ਰਭਜੋਤ ਨਾਲ ਸੰਪਰਕ ਕਰ ਲਿਓ, ਰੇਟ 55,000 ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਲੈ ਮਿੱਤਰੋ ਨਾ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ ਤੇ ਬਾਕੀ ਸਾਰੀ ਗੱਲਬਾਤ ਕਰਾਂਗੇ। ਇੱਕ ਵਾਰੀ ਝੋਟੀ ਤੁਰਦੀ ਚੈੱਕ ਕਰ ਲਓ, ਰੋਸੀ ਜਾਂ ਨੀਲੀ ਰਾਵੀ ਗ੍ਰੇਡਡ ਜੀ, ਹਨਾ। ਤੇ ਬਾਕੀ ਪਿਛਲੇ ਪੈਰ ਚਿੱਟੇ ਨੇ, ਫੂਲ ਆ, ਮੂਹਰਲੇ ਪੈਰ ਕਾਲੇ, ਗ੍ਰੇਡਡ ਜੀ ਆ, ਤੋਕੜ ਆ। ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਨਾਮ ਦੱਸੋ ਪਹਿਲਾਂ ਤਾਂ।
ਬਘੇਲ ਸਿੰਘ ਜੀ।
ਬਘੇਲ?
ਹਾਂ।
ਠੀਕ ਆ ਬਘੇਲ ਜੀ, ਪਿੰਡ?
ਮੌੜ।
ਮੌੜ ਖੁਰਦ?
ਮੌੜ ਖੁਰਦ।
ਠੀਕ ਹੈ, ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ।
ਠੀਕ ਆ, ਤੇ ਮਤਲਬ ਤੋਕੜ ਹੈ ਝੋਟੀ?
ਹਾਂ, ਤੋਕੜ ਹੈ।
ਠੀਕ ਆ, ਕਿੰਨੇ ਗੱਭਣ ਤਾਂ ਨਹੀਂ?
ਨਾ, ਗੱਭਣ ਨਹੀਂ ਹੈ।
ਠੀਕ ਆ, ਊਂ ਤੋਕੜ ਆ ਗਈ।
ਹਾਂ।
ਤੇ ਦੁੱਧ ਕਿੰਨਾ ਕੁ ਹੋਣਾ ਫਿਲਹਾਲ?
9 ਕਿਲੋ ਦੁੱਧ ਆ।
9 ਕਿਲੋ ਦੁੱਧ ਆ ਬਾਈ, ਤੋਕੜ ਆ ਗਈ, ਮਗਰ ਬੱਚਾ, ਬੱਚੇ ਤੇ ਮਿਲਦੀ ਆ?
ਹਾਂ, ਬੱਚੇ ਤੇ ਕੱਟੀ ਆ ਮਗਰ, ਦੁੱਗੀ ਆ ਕਿ ਚੌਗਣ ਚੱਕਦੀ ਆ ਜੀ।
ਠੀਕ ਆ।
ਹਾਂ, ਛੋਟੀ ਆ ਉਮਰ ਦੀ।
ਮੰਨ ਲਾ ਦੂਜੇ ਸੂਏ ਸੂਈ ਹੋਈ ਹੈ?
ਨਾ ਨਾ, ਪਹਿਲੇ ਹੈ।
ਪਹਿਲੇ ਸੂਏ ਸੂਈ
ਪਹਿਲੇ ਹੈ, ਦੋ ਦੰਦ ਹੀ ਹੈ।
ਹਜੇ ਬੋਲੀ ਨਹੀਂ ਫਿਰ ਕਿ ਸਾਮਰੀ ਕਿਉਂ ਕਿ ਖਾਲੀ ਖੁਲੀ ਨਿਕਲ ਗਈ?
ਗੌਰ ਜੀ ਨਹੀਂ ਕਰੀ।
ਗੌਰ ਜੀ ਨਿਕਲ ਗਈ। ਤੇ ਇੱਕ ਵਾਰ ਦਾ ਨੰਬਰ ਬੋਲ, ਮੋਬਾਈਲ ਨੰਬਰ ਕਿੰਨਾ?
ਆ ਬੋਲੀ ਕਿੰਨਾ?
9915155048।
991515 5039।
5048।
ਤੇ ਬਾਕੀ ਇਹ ਨੰਬਰ ਆ ਬਾਈ ਦਾ। ਮੌੜ ਮੰਡੀ, ਮੰਡੀ ਹੈ ਕਿ ਸ਼ਹਿਰ ਆ?
ਪੂਰਾ ਪਿੰਡ।
ਖੁਰਦ, ਛੋਟਾ ਮੌੜ।
ਹਾਂ, ਹਾਂ, ਛੋਟਾ।
ਛੋਟੇ ਮੌੜ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਗਾ। ਬਘੇਲ ਬਾਈ ਉੱਥੋਂ ਲੈ ਕੇ ਪਹੁੰਚਿਆ ਤੋਕੜ ਝੋਟੀ, ਪਹਿਲੇ ਸੂਏ ਸੂਈ ਹੋਈ ਸੀ, 9 ਕਿਲੋ ਦੁੱਧ ਆ, ਦੋਨੇ ਟਾਈਮ ਬੱਚੇ ਤੇ ਮਿਲਦੀ ਆ।
ਹਾਂ, ਦੋਨੇ ਟਾਈਮ।
ਠੰਡੀ ਸੀਲ ਆ।
ਮਸ ਕਦੋਂ ਮਰਜ਼ੀ ਚੋਈ।
ਤਸੱਲੀ ਕਰ ਲਿਆ ਅਗਲਾ।
ਕਰੇ ਭਾਵੇਂ ਚਾਰ ਡੰਗ ਚੋਈ ਜਾਵੇ।
ਠੀਕ ਆ, ਤਸੱਲੀ ਕਰ ਸਕਦੇ ਹੋ ਮਿੱਤਰੋ, ਚਾਰ ਡੰਗ ਚੋ ਕੇ ਫੇਰ ਜਿਹੜੀ ਖਰੀਦ ਸਕਦੇ ਹੋ। ਤੇ ਬਾਈ ਰੇਟ ਕੀ ਕਰੇਗਾ?
ਲੱਖ ਰੁਪਈਆ ਮੰਗ।
ਪੂਰਾ?
ਹਾਂ।
ਮਾਣ ਤਾਣ ਕਿੰਨਾ ਕਰ ਦੇਂਗਾ?
90 ਦੀ ਦੇ ਦਿਆਂਗੇ।
ਠੀਕ ਆ, ਰੇਟ 1 ਲੱਖ ਰੁਪਈਆ, 90,000 ਦੀ ਬਾਈ ਕਹਿੰਦਾ ਖਿਲਾ ਦਿਆਂਗੇ। ਝੋਟੀ ਵਧੀਆ ਸ਼ੌਕੀਨ ਆ, ਦੂਜੇ ਸੂਏ ਬਣਨ ਵਾਲੀ, ਥੋੜੀ ਸੇਵਾ ਭਾਲਦੀ ਹੈ ਨਾ।
ਹਾਂ ਹਾਂ, ਸੇਵਾ ਭਾਲਦੀ।
ਲਿੱਸੀ ਜ਼ਿਆਦੇ ਆ।
ਲਿੱਸੀ ਆ।
ਤੇ ਆ ਵੀ ਆਪਣੀ ਆ?
ਨਾ, ਉਹ ਨਹੀਂ ਆਪਣੀ।
ਉਹ ਠੀਕ ਆ, ਤੇ ਬਾਕੀ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇਹ ਝੋਟੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਨਾਲ ਵਾਲੀ ਝੋਟੀ ਵੀ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਵਾਲੀ ਆਪਣੀ ਹੈਗੀ? ਲੈ ਫਿਰ ਮਾਈਕ ਲਵਾ ਦੇ, ਇੱਕ ਮਿੰਟ, ਇੱਕ ਮਿੰਟ। ਤੇ ਤੋਰ ਕਰਾਂ।
ਇਹ ਵੀ ਤੋਕੜ ਆ ਗਈ?
ਤੋਕੜ ਤਾਂ ਕਿਹੜੀ ਹੈ ਹਜੇ।
ਗੱਭਣ ਆ ਕਿ ਗੱਭਣ ਨਹੀਂ?
ਇਹਨੂੰ 29 ਕੁ ਦਿਨ ਹੋ ਗਏ, ਝੋਟੇ ਤੋਂ ਕ੍ਰਾਸ ਕਰਾਈ ਹੈ।
ਠੀਕ ਆ, ਝੋਟੇ ਤੋਂ ਕ੍ਰਾਸ ਕਰਾਈ ਹੋਈ। ਬੱਲੀ ਲੈ ਕੇ ਪਹੁੰਚਿਆ ਸੀਗਾ ਮੰਡੀ ਤੇ। ਤੇ ਮਗਰ ਕੱਟਾ ਗਾ, ਮਗਰ ਕੱਟਾ ਗਾ। ਸਿੰਗ ਜ਼ਰੂਰ ਖੁੱਲਾ ਤੇ ਚਬਾਈ ਚਬੂਈ ਵਾਲਾ ਸਾਫ ਦੱਸਦੇ ਲੇਵਾ। ਤੇ ਬਾਕੀ ਬੱਲੀ ਨਾਲ ਗੱਲਬਾਤ ਕਰਦੇ ਸਾਰੀ। ਤੇ ਝੋਟੇ ਤੋਂ ਕ੍ਰਾਸ ਹੋਈ ਹੋਈ ਆ, ਕਹਿੰਦਾ 29 ਕੁ ਦਿਨ ਹੋ ਗਏ। ਨਾ ਹੀ ਮੰਨੋ ਹਨਾ, ਖਾਲੀ ਮੰਨੋ।
ਹਾਂ।
ਜੇ ਆਪਾਂ ਕਹਿ ਦਈਏ ਐਵੇਂ, ਇਹਦਾ ਤਾਂ ਕਿਹੜਾ ਚੱਕ ਚ ਆਉਂਦੀ ਆ। ਤਸੱਲੀ ਮੰਨ ਲਓ ਵੀ ਕਿਸਮਤ ਆ, ਜੇ ਆਪਾਂ ਗੱਲ ਕਰ ਲਈਏ। ਤੇ ਬਾਕੀ ਉਰੇ ਆ, ਕਰਦੇ ਬਾਈ ਨਾਲ ਗੱਲਬਾਤ ਤੇ ਪੁੱਛਦੇ ਡਿਟੇਲ ਡੂਲ। ਬੱਲੀ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਵੀਰੇ।
ਤੇ ਇੱਕ ਵਾਰ ਦਰਸ਼ਕਾਂ ਨੂੰ ਨਾਮ ਦੱਸ ਆਪਣਾ।
ਨਾਮ ਬਲਵੀਰ ਸਿੰਘ ਹੈ ਜੀ, ਬੱਲੀ ਵੀ ਕਹਿ ਦਿੰਦੇ।
ਉਰਫ ਬੱਲੀ, ਹਨਾ?
ਹਾਂਜੀ।
ਠੀਕ ਆ, ਤੇ ਜਿਹੜੀ ਇਹ ਮੱਝ ਆ, ਮਤਲਬ ਕਿੰਨਵੇਂ ਸੂਏ ਆ?
ਇਹ ਤੀਜਾ ਸੂਆ।
ਤੀਜਾ ਸੂਆ। ਵਧੀਆ ਬਾਈ, ਤੀਜਾ ਸੂਆ।
ਹਾਂਜੀ।
ਤੇ ਗੱਭਣ ਹੈ ਨਹੀਂ, ਹਨਾ?
ਗੱਭਣ ਜੀ, 29 ਕੁ ਦਿਨ ਹੋ ਗਏ, ਝੋਟੇ ਤੋਂ ਕ੍ਰਾਸ ਕਰਾਈ ਹੈ।
29 ਕੁ ਦਿਨ।
ਹਾਂ।
ਇਹ ਤਾਂ ਨਾ ਹੀ ਮੰਨਣਾ।
ਗਾਹਾਂ ਅਗਲੇ ਦੀ ਕਿਸਮਤ।
ਕਿਸਮਤ ਆ ਹਨਾ, ਕੀ ਉਹਦਾ ਨਾਂ ਰਵੇ ਹਨਾ, ਐ ਹੁੰਦਾ।
ਨਹੀਂ, ਪਿੰਡਾਂ ਦਾ ਚੰਗਾ ਝੋਟਾ ਜੀ।
ਤੇਰੇ ਵਾਲ ਤੋਂ ਕਿ ਦੂਜੇ ਤੋਂ?
ਨਹੀਂ, ਉੱਥੇ ਕੋਟ।
ਅੱਛਾ, ਹੋਰ। ਤੇ ਮਗਰ ਕੱਟਾ ਹਨਾ?
ਹਾਂਜੀ।
ਦੁੱਧ ਦੋਨੇ ਟਾਈਮ ਕਿੰਨਾ?
ਹੈ ਤਾਂ 12, ਤੁਸੀਂ 11.5 ਮੰਨ ਲਓ, 11 ਮੰਨ ਲਓ।
ਵੀ 12 ਕਿਲੋ, ਆਪਾਂ 11.5 ਮਿਣ ਕੇ ਦੇ ਦਿਆਂਗੇ।
ਹਾਂਜੀ, ਹਾਂਜੀ।
11.5?
ਹਾਂ।
11.5 ਬਾਈ ਕਹਿੰਦਾ ਮਿਣ ਕੇ ਦੇ ਦਿਆਂਗੇ, ਹੈ 12 ਕਿਲੋ ਆ। ਤੇ ਤਸੱਲੀ ਕਰ ਸਕਦੇ ਹੋ ਦੋ ਤਿੰਨ ਟਾਈਮ ਹਨਾ?
ਹਾਂਜੀ, ਹਾਂਜੀ।
ਤੇ ਰੇਟ ਬਾਈ ਕੀ ਕਰਤਾ?
ਰੇਟ ਤਾਂ ਲੱਖ ਰੁਪਇਆ ਮੰਗਦੇ ਆ।
ਮੰਗਦੇ ਲੱਖ ਰੁਪਇਆ, ਮਾਣ ਤਾਣ?
95 ਦੇ ਦਿਆਂਗੇ।
95,000 ਦੀ ਬਾਈ ਕਹਿੰਦਾ ਦੇ ਦੇ। ਇੱਕ ਵਾਰੀ ਨੰਬਰ ਬੋਲ।
99150 82887।
ਇਹ ਬਾਈ ਦਾ ਨੰਬਰ ਆ, ਸੰਪਰਕ ਕਰ ਸਕਦੇ ਹੋ। ਪਿੰਡ?
ਪਿੰਡ ਜੀ ਉੱਡਤ ਭਗਤ ਰਾਮ ਨਾਲ।
ਭਗਤ ਰਾਮ, ਜ਼ਿਲ੍ਹਾ ਮਾਨਸਾ ਰਹਿੰਦਾ। ਤੇ ਬਾਕੀ ਬਾਈ ਤੋਂ ਫੋਨ ਤੇ ਤੁਸੀਂ ਸਾਰੀ ਡਿਟੇਲ ਪੁੱਛ ਸਕਦੇ ਹੋ।
ਠੰਡੀ।
ਤੇ ਠੰਡੀ ਸੀਲ ਆ, ਦੋ ਤਿੰਨ ਟਾਈਮ ਚਵਾਈ ਕਰਕੇ ਚਾਰ ਡੰਗ ਚੋ ਕੇ ਫੇਰ ਤੁਸੀਂ ਤਸੱਲੀ ਕਰਕੇ ਜਿਹੜੀ ਤੋਕੜ ਮੱਝ ਖਰੀਦ ਸਕਦੇ ਹੋ, ਮਗਰ ਕੱਟਾ ਗਾ।
ਚਾਰ ਡੰਗ ਚੋ ਭਵਾਂ। ਹਾਂਜੀ।
ਤੇ ਬਾਕੀ ਗੱਭਣ 29 ਦਿਨ ਕਹਿੰਦਾ ਬਾਈ।
ਹਾਂ, ਝੋਟੇ ਤੇ ਕ੍ਰਾਸ।
ਨਾ ਮੰਨੋ, ਜੇ ਕਿਸੇ ਨੂੰ ਦੋ ਵਾਲੀ ਰਹਿ ਵੀ ਸਕਦੀ ਹੈ ਨਾ।
ਹਾਂਜੀ।
ਤੇ ਚੈੱਕ ਹੁੰਦੀ ਨਹੀਂ, ਕਿਉਂਕਿ 29 ਦਿਨ ਆ, ਕਈ ਵਾਰ ਮੰਨ ਲਓ ਨਹੀਂ ਵੀ ਰਹਿੰਦਾ ਪਸ਼ੂ, ਖਾਲੀ ਕਰਕੇ ਤੁਸੀਂ, ਹਾਂ, ਨਹੀਂ, ਉਹ ਵੈਸੇ ਗੱਲ ਕਰਦਾ, ਖਾਲੀ ਕਰਕੇ ਤੁਸੀਂ ਲਿਜਾ ਸਕਦੇ ਹੋ।
ਰਹੀ ਜਾਊ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਦੋ ਤਿੰਨ ਟਾਈਮ ਚੋ ਕੇ ਵੀ ਦੇ ਸਕਦੇ ਹੋ।
ਹਾਂਜੀ, ਹਾਂਜੀ।
ਰੇਟ ਲੱਖ ਰੁਪਈਆ, 95,000 ਦੀ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਬੱਲੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਠੀਕ ਹੈ।